ਸਤਿਕਾਰਤ ਪਤਵੰਤੇ ਸੱਜਣ ਸਟੇਜ ਤੇ ਸਜੇ ਬੈਠੇ ਨੇ ਤੇ ਬਹੁਤ ਹੀ ਸਤਿਕਾਰਤ ਕਵੀ ਉਹ ਸੰਗਤੀ ਰੂਪ ਚ ਸਾਹਮਣੇ ਸਜੇ ਬੈਠੇ ਨੇ। ਅੱਜ ਦਾ ਇਹ ਸਮਾਗਮ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੂੰ ਸਮਰਪਿਤ ਕੀਤਾ ਗਿਆ ਹੈ। ਗੱਜ ਕੇ ਫਤਿਹ ਬੁਲਾਇਓ, ਵਾਹਿਗੁਰੂ ਜੀ ਕਾ ਖਾਲਸਾ। ਸਾਡੇ ਇਤਿਹਾਸ ਦਾ ਕੋਈ ਵੀ ਨਹੀਂ ਪੰਨਾ, ਗੱਲ ਕਰੇ ਨਾ ਜਿਹੜਾ ਕੁਰਬਾਨੀਆਂ ਦੀ। ਲਹੂ ਭਿੱਜਾ ਇਤਿਹਾਸ ਦਾ ਹਰ ਅੱਖਰ, ਦੱਸਦਾ ਦਾਸਤਾਂ ਸਾਨੂੰ ਬਲੀਦਾਨੀਆਂ ਦੀ। ਆ ਕਰਨਾ ਪੈਂਦਾ ਏ ਮਰਨ ਕਬੂਲ ਪਹਿਲੋਂ, ਤੇ ਗੱਲ ਤੁਰਦੀ ਏ ਫੇਰ ਜ਼ਿੰਦਗਾਨੀਆਂ ਦੀ। ਓ ਸਾਨੂੰ ਮੌਤ ਮਰ ਜਾਣੀ ਨੇ ਕੀ ਕਹਿਣਾ, ਅਸੀਂ ਅੰਸ ਸਰਬੰਸ ਦੇ ਦਾਨੀਆਂ ਦੀ। ਸਾਨੂੰ ਮੌਤ ਮਰ ਜਾਣੀ ਨੇ ਕੀ ਕਹਿਣਾ, ਅਸੀਂ ਅੰਸ ਸਰਬੰਸ ਦੇ ਦਾਨੀਆਂ ਦੀ। ਬਹੁਤ ਸਤਿਕਾਰਯੋਗ ਭੈਣਾਂ ਬੈਠੀਆਂ ਨੇ। ਮਾਤਾ ਗੁਜਰੀ ਦੇ ਨਾਲ ਸੀ ਹੋਈ ਜਿੱਦਾਂ, ਕਿਸੇ ਨਾਲ ਨਹੀਂ ਹੋਈ ਤੇ ਨਾ ਹੋਣੀ। ਮਾਤਾ ਗੁਜਰੀ ਦੇ ਨਾਲ ਸੀ ਹੋਈ ਜਿੱਦਾਂ, ਆ ਕਿਸੇ ਨਾਲ ਨਹੀਂ ਹੋਈ ਤੇ ਨਾ ਹੋਣੀ। ਖੇਡਾਂ ਖੇਡੀਆਂ ਹੋਣੀ ਨਾ ਉਮਰ ਸਾਰੀ, ਆ ਸਿਰ ਤੇ ਗੁਜਰੀ ਦੇ ਗੁਜਰੀ ਸੀ ਤਾਂ ਹੋਣੀ। ਜਿਹੋ ਜਿਹੀ ਸੀ ਗੁਰੂ ਦਸ਼ਮੇਸ਼ ਜੀ ਤੇ ਇਹੋ ਜਿਹੀ ਨਹੀਂ ਕਿਸੇ ਤੇ ਛਾਂ ਹੋਣੀ। ਓ ਗੋਬਿੰਦ ਜਿਹਾ ਨਹੀਂ ਕਿਸੇ ਦਾ ਪੁੱਤ ਹੋਣਾ, ਤੇ ਗੁਜਰੀ ਜਿਹੀ ਨਹੀਂ ਕਿਸੇ ਦੀ ਮਾਂ ਹੋਣੀ। ਗੋਬਿੰਦ ਜਿਹਾ ਨਹੀਂ ਕਿਸੇ ਦਾ ਪੁੱਤ ਹੋਣਾ, ਨਹੀਂ ਕਿਸੇ ਦਾ ਪੁੱਤ ਹੋਣਾ, ਤੇ ਗੁਜਰੀ ਜਿਹੀ ਨਹੀਂ ਕਿਸੇ ਦੀ ਮਾਂ ਹੋਣੀ। ਤੋ ਇੱਕ ਗੱਲ ਕਰ ਰਿਹਾ ਕਿ ਛੋਟੀ ਉਮਰ 'ਚ ਕੀਤੇ ਤੂੰ ਕੰਮ ਵੱਡੇ। ਸਰਦਾਰ ਭਗਤ ਸਿੰਘ ਦੀ ਗੱਲ ਕਰ ਰਿਹਾ। ਛੋਟੀ ਉਮਰ 'ਚ ਕੀਤੇ ਤੂੰ ਕੰਮ ਵੱਡੇ ਤੇ ਬੜੇ ਜੋਸ਼ 'ਚ ਰਿਹਾ ਤੂੰ ਭਗਤ ਸਿੰਘਾ। ਉਸ ਕਾਰਜ ਨੂੰ ਸਿਰੇ ਚੜ੍ਹਾ ਦਿੱਤਾ ਜਿਹੜਾ ਮੁਖ ਤੋਂ ਕਿਹਾ ਤੂੰ ਭਗਤ ਸਿੰਘਾ। ਤੈਨੂੰ ਕਹਿੰਦੇ ਫਰੰਗੀ ਸਨ ਅੱਤਵਾਦੀ, ਤੇ ਹਰ ਕਸ਼ਟ ਤੂੰ ਸਹਿਆ ਭਗਤ ਸਿੰਘਾ। ਤੇਰੇ ਜਿਹਾ ਨਹੀਂ ਹੋਰ ਕੋਈ ਹੋ ਸਕਿਆ, ਆਪਣੇ ਆਪ ਜਿਹਾ ਤੂੰ ਭਗਤ ਸਿੰਘਾ। ਤੋ ਇੱਕ ਗੱਲ ਹੋਰ ਕਰ ਰਿਹਾ, ਉਹ ਤਾਂ ਸੀ ਜਮਾਂਦਰੂ ਇਨਕਲਾਬੀ, ਉਹ ਤਾਂ ਸੀ ਜਮਾਂਦਰੂ ਇਨਕਲਾਬੀ, ਉਹਦੇ ਖੂਨ ਦੇ ਵਿੱਚ ਇਨਕਲਾਬ ਹੈ ਸੀ। ਭਾਂਬੜ ਅਣਖ ਦੇ ਬਲ ਬਲ ਉੱਠਦੇ ਸੀ, ਮਿੱਧੇ ਜਿਨ੍ਹਾਂ ਨੇ ਫੁੱਲ ਗੁਲਾਬ ਹੈ ਸੀ। ਕਰਕੇ ਕਤਲ ਲਾਹੌਰ ਵਿੱਚ ਸਾਂਡਰਸ ਦਾ, ਉਹਨੇ ਜ਼ੁਲਮ ਦਾ ਦਿੱਤਾ ਜਵਾਬ ਹੈ ਸੀ। ਆ ਬੰਬ ਸੁੱਟ ਕੇ ਵਿੱਚ ਅਸੈਂਬਲੀ ਦੇ ਕੀਤਾ ਕੰਮ ਉਸ ਲਾਜਵਾਬ ਹੈ ਸੀ। ਬੰਬ ਸੁੱਟ ਕੇ ਵਿੱਚ ਅਸੈਂਬਲੀ ਦੇ ਕੀਤਾ ਕੰਮ ਉਸ ਲਾਜਵਾਬ ਹੈ ਸੀ। ਤੇ ਲਾੜੀ ਮੌਤ ਨਾਲ ਵਿਆਹ ਕਰਵਾਉਣ ਵੇਲੇ ਉਸ ਦੂਲ੍ਹੇ ਦੀ ਵੱਖਰੀ ਸ਼ਾਨ ਹੈ ਸੀ। ਲਾੜੀ ਮੌਤ ਨਾਲ ਵਿਆਹ ਕਰਵਾਉਣ ਵੇਲੇ ਉਸ ਦੂਲ੍ਹੇ ਦੀ ਵੱਖਰੀ ਸ਼ਾਨ ਹੈ ਸੀ। ਉਹਦੇ ਨੈਣਾਂ ਦੇ ਵਿੱਚ ਬਗਾਵਤਾਂ ਸੀ, ਉਹਦੀ ਮੁੱਠੀ ਦੇ ਵਿੱਚ ਤੂਫਾਨ ਹੈ ਸੀ। ਉਹਨੇ ਆਪਣੀ ਜਾਨ ਤੇ ਖੇਡ ਕੇ ਤੇ ਪਾਈ ਹਿੰਦ ਦੀ ਜਾਨ ਵਿੱਚ ਜਾਨ ਹੈ ਸੀ। ਸ਼ਹੀਦਾਂ ਵਿੱਚੋਂ ਸਿਰਮੌਰ ਸ਼ਹੀਦ ਸੀ ਉਹ, ਹੋਇਆ ਦੇਸ਼ ਲਈ ਜਿਹੜਾ ਕੁਰਬਾਨ ਹੈ ਸੀ। ਤੋ ਸਾਰੀ ਉਮਰ ਹੀ ਜਾਚਕ ਸੰਘਰਸ਼ ਕੀਤਾ, ਚੱਲਦਾ ਰਿਹਾ ਉਹ ਤੇਗ ਦੀ ਧਾਰ ਉੱਤੇ। ਸਾਰੀ ਉਮਰ ਹੀ ਜਾਚਕ ਸੰਘਰਸ਼ ਕੀਤਾ, ਚੱਲਦਾ ਰਿਹਾ ਉਹ ਤੇਗ ਦੀ ਧਾਰ ਉੱਤੇ। ਖਿੜੇ ਮੱਥੇ ਹੀ ਗਲੇ ਪਵਾ ਫੰਦਾ, ਜਾ ਕੇ ਖੜ੍ਹ ਗਿਆ ਫਾਂਸੀ ਦੀ ਦਾਰ ਉੱਤੇ। ਆਪਣੇ ਲਹੂ ਨਾਲ ਲਿਖ ਤਕਦੀਰ ਸਾਡੀ, ਨਾਂ ਛੱਡ ਗਿਆ ਸਾਰੇ ਸੰਸਾਰ ਉੱਤੇ। ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਦੇ ਆ ਮੇਲੇ ਲੱਗ ਰਹੇ ਨੇ ਯਾਦਗਾਰ ਉੱਤੇ। ਅੱਜ ਵੀ ਯਾਦ ਕਰ ਰਹੇ ਹਾਂ। ਇੱਕ ਗੱਲ, ਜਿਹੜੇ ਬਾਹਰ ਪੰਜਾਬੀ ਜਾਂਦੇ ਨੇ, ਇੱਕ ਬੰਦ ਕਹਿਣ ਜਾ ਰਿਹਾ ਕਿ ਦੁਨੀਆ ਵਿੱਚ ਪੰਜਾਬੀ ਹਰ ਥਾਂ ਜਾ ਕੇ, ਆ ਦੁਨੀਆ ਵਿੱਚ ਪੰਜਾਬੀ ਹਰ ਥਾਂ ਜਾ ਕੇ ਆਪਣੀ ਕਿਸਮਤ ਦੇ ਵਰਕੇ ਫੋਲਦੇ ਨੇ। ਕਰਦੇ ਨੌਕਰੀ ਜਾਂ ਪੜ੍ਹਾਈ ਭਾਵੇਂ, ਜਾਂ ਫਿਰ ਕਿਤੇ ਜਾ ਕੇ ਬਿਜ਼ਨਸ ਖੋਲ੍ਹਦੇ ਨੇ। ਇੰਗਲਿਸ਼, ਹਿੰਦੀ ਜਾਂ ਬੋਲਦੇ ਹੋਰ ਭਾਸ਼ਾ, ਆ ਬੋਲ ਬੋਲ ਅੰਦਰ ਰਸ ਘੋਲਦੇ ਨੇ, ਪਰ ਹਰ ਬੋਲ ਦਾ ਉਦੋਂ ਹੀ ਮਜ਼ਾ ਆਉਂਦਾ ਜਦ ਪੰਜਾਬੀ ਪੰਜਾਬੀ ਵਿੱਚ ਬੋਲਦੇ ਨੇ। ਸੁਰਿੰਦਰਜੀਤ ਚੌਹਾਨ ਦੇ ਮਨ ਅੰਦਰ ਕੁਝ ਕਰਨ ਦੀ ਰੀਝ ਸੀ ਆਈ ਸੋਹਣੀ। ਸੁਰਿੰਦਰਜੀਤ ਚੌਹਾਨ ਦੇ ਮਨ ਅੰਦਰ ਕੁਝ ਕਰਨ ਦੀ ਰੀਝ ਸੀ ਆਈ ਸੋਹਣੀ। ਆਹ ਨਵੀਆਂ ਕਲਮਾਂ ਨੂੰ ਅੱਗੇ ਲਿਆਉਣ ਦੇ ਲਈ ਇਹਨੇ ਵਿਧੀ ਵਿਉਂਤ ਬਣਾਈ ਸੋਹਣੀ। ਚੱਲਿਆ ਕਾਫਲਾ 15 ਵਿੱਚ ਹੈ ਸੀ ਤੇ ਕਾਵਿ ਦੀਪ ਨਾਲ ਕੀਤੀ ਰੁਸ਼ਨਾਈ ਸੋਹਣੀ। ਨੌ ਪੁਸਤਕਾਂ ਨੂੰ ਢੁਕਵੇਂ ਨਾਂ ਦੇ ਕੇ ਸਾਹਿਤ ਜਗਤ ਵਿੱਚ ਪਾਈ ਵਡਿਆਈ ਸੋਹਣੀ। ਤੇ ਹੁਣ ਕਾਵਿ ਸੰਗ੍ਰਹਿ ਛਪਵਾ ਤੰਦਾਂ, ਹੁਣ ਕਾਵਿ ਸੰਗ੍ਰਹਿ ਛਪਵਾ ਤੰਦਾਂ, ਜ਼ਿੰਮੇਵਾਰੀ ਹੈ ਤੋੜ ਨਿਭਾਈ ਇਸ ਨੇ। ਕਵੀਆਂ ਤੋਂ ਕਵਿਤਾਵਾਂ ਮੰਗਵਾ ਕੇ ਤੇ ਹਰ ਇੱਕ ਕਵਿਤਾ ਹੈ ਵਿੱਚ ਸਜਾਈ ਇਸ ਨੇ। 43 ਕਵੀਆਂ ਦੀ ਕਵਿਤਾ ਨੂੰ ਕਰ ਸ਼ਾਮਲ, ਹਰ ਇੱਕ ਕਵਿਤਾ ਦੀ ਵੰਨਗੀ ਵਿਖਾਈ ਇਸ ਨੇ। ਲਾਓ ਆਪਣੇ ਆਪ ਲਈ ਜ਼ੋਰਦਾਰ ਤਾੜੀ ਕਿ ਹਰ ਇੱਕ ਕਵੀ ਨੇ ਕਵਿਤਾ ਦੇ ਰੂਪ ਅੰਦਰ ਅੱਖਰ ਅੱਖਰ ਹੈ ਰੂਹ ਦੇ ਨਾਲ ਲਿਖਿਆ। ਸੁਰਿੰਦਰਜੀਤ ਨੇ ਮੁੱਖ ਬੰਦ ਲਿਖ ਇਸ ਦਾ ਤੇ ਹਰ ਇੱਕ ਪੱਖ ਦਾ ਰੱਖ ਖਿਆਲ ਲਿਖਿਆ ਨੇ। ਕਾਗਜ਼ ਦੀ ਹਿੱਕ ਉੱਤੇ ਜੋ ਵੀ ਲਿਖਿਆ, ਉਹ ਬਾਕਮਾਲ ਲਿਖਿਆ। ਜਿਹੜਾ ਪੜ੍ਹੂ, ਉਹ ਪੜ੍ਹਦਾ ਹੀ ਰਹਿ ਜਾਊ, ਨਾਲੇ ਕਹੂ ਕਮਾਲ ਕਮਾਲ ਲਿਖਿਆ। ਜਿਹੜਾ ਪੜ੍ਹੂ, ਉਹ ਪੜ੍ਹਦਾ ਹੀ ਰਹਿ ਜਾਊ, ਨਾਲੇ ਕਹੂ ਕਮਾਲ ਕਮਾਲ ਲਿਖਿਆ। ਇਹਦੀ ਮਿਹਨਤ ਨੂੰ ਪਿਆ ਹੈ ਬੂਰ ਸੋਹਣਾ, ਤੇ ਮਿਹਨਤ ਏਸ ਦੀ ਰੰਗ ਲਿਆਈ ਸੋਹਣੀ। ਮਿਹਨਤ ਨੂੰ ਪਿਆ ਏ ਬੂਰ ਸੋਹਣਾ, ਮਿਹਨਤ ਏਸ ਦੀ ਰੰਗ ਲਿਆਈ ਸੋਹਣੀ। ਤੇ ਪਹੁੰਚੇ ਹੋਏ ਪਤਵੰਤੇ ਸੱਜਣਾਂ ਨੇ ਕੀਤੀ ਏਸ ਦੀ ਘੁੰਡ ਚੁਕਾਈ ਸੋਹਣੀ। ਪਹੁੰਚੇ ਹੋਏ ਪਤਵੰਤੇ ਸੱਜਣਾਂ ਨੇ ਕੀਤੀ ਏਸ ਦੀ ਘੁੰਡ ਚੁਕਾਈ ਸੋਹਣੀ। ਬਲਵਿੰਦਰ ਸੰਧੂ ਜੀ ਨੇ ਕਵੀ ਸਾਹਿਬਾਨ ਜੀ ਦੀ ਜਾਣ ਪਹਿਚਾਣ ਕਰਵਾਈ ਸੋਹਣੀ। ਤੰਦਾਂ ਪੁਸਤਕ ਦੀ ਆਮਦ ਤੇ ਸਾਰਿਆਂ ਨੂੰ ਜਾਚਕ ਵੱਲੋਂ ਵੀ ਹੋਵੇ ਵਧਾਈ ਸੋਹਣੀ, ਜਾਚਕ ਵੱਲੋਂ ਵੀ ਹੋਵੇ ਵਧਾਈ ਸੋਹਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।